ਵੀਡੀਓ ਬਣਾਉਣੀ ਹੈ। ਇਹ ਕੀ ਹੈ ਬਈ? ਇਹ ਕੀ ਲੈ ਕੇ ਆਏ ਹੋ?
ਓਪਨ ਕਰੋ,
<laughs> ਮੈਂ ਕੀ ਓਪਨ ਕਰਾਂ, ਮੈਨੂੰ ਕੀ ਪਤਾ ਕੀ ਚੀਜ਼ ਆ।
ਦੇਖੋ ਕੀ ਹੈ।
ਅੱਛਾ, ਤਾਂ ਹੀ ਕਹਿੰਦੇ ਸੀ ਮੈਂ ਤੈਨੂੰ ਦਿਖਾਉਣਾ ਨਹੀਂ ਸੀ ਚਾਹੁੰਦਾ ਹੈ। ਕੀ ਲੈ ਕੇ? Open with happy mood, best all wishes for ਕੀ ਹੈ life partner, my sweet wife Sawinder, doctor Ratan Singh Jalla. ਇਹ ਕੀ ਚੀਜ਼ ਕਾਹਦੀ ਹੈ? ਪਤਾ ਤਾਂ ਲੱਗੇ, ਲਿਖਿਆ ਤਾਂ ਕੁਝ ਹੋਇਆ ਨਹੀਂ।
ਉੱਤੇ ਵਾਲਾ ਪੜੋ ਫਿਰ।
From doctor R S Jalla, happy wife day. ਕਿਹੜਾ ਜੀ?
ਕੱਲ੍ਹ ਨੂੰ ਆ ਸਵੇਰੇ। ਮੈਂ ਹੁਣ ਰਾਤ ਨੂੰ ਕਿੱਥੇ ਬਾਰਾਂ ਵਜੇ ਤੱਕ ਜਦ ਕੰਮਾਂ ਕਾਹਨੂੰ ਠਹਿਰਨਾ।
ਅੱਛਾ, ਤੁਹਾਡੇ ਕੋਲੋਂ ਰਿਹਾ ਨਹੀਂ ਗਿਆ ਹੈ ਵੀ ਉਹ- ਨਹੀਂ, ਤੁਹਾਡੇ ਕੋਲੋਂ ਰੁਕਿਆ ਨਹੀਂ ਗਿਆ ਕੱਲ ਤੱਕ ਹੈ ਫਿਰ।
ਉਹ ਨਹੀਂ, ਫਿਰ ਮੈਂ ਰਾਤ ਨੂੰ ਮੈਂ ਬਾਰਾਂ ਵਜੇ ਕਿੱਥੇ ਉੱਠਦਾ ਫਿਰ ਮੈਂ।
ਮੈਨੂੰ ਤਾਂ ਪਤਾ ਹੀ ਨਹੀਂ ਵੀ ਵਾਈਫ ਡੇ ਆ ਕੱਲ ਨੂੰ।
ਇਹ ਆ ਲਓ,
ਅਰੇ ਵਾਹ ਜੀ ਵਾਹ, ਫਸਟ ਟਾਈਮ ਮੈਨੂੰ ਹੈ ਗਿਫਟ ਮਿਲ ਰਿਹਾ ਏ।
ਫਸਟ ਟਾਈਮ ਲਾਈਫ 'ਚ।
ਸਹੀ ਗੱਲ ਆ, ਕੋਈ ਗਿਫਟ ਮੈਨੂੰ ਮਿਲ ਰਿਹਾ ਕੋਈ ਵੀ ਨਹੀਂ। ਐਨੀਵਰਸਰੀ ਦਾ ਐ ਤਾਂ ਮੈਨੂੰ ਇੱਕ ਵਾਰ ਦਿੱਤਾ ਸੀ ਤੁਸੀਂ ਗੋਲਡ ਦਾ ਕੜਾ, ਹਨਾ।
ਹਾਂ, ਹਲੋ,
Thank you, thank you so much.
Open ਕਰੋ,
Thank you ਜੀ, thank you.
ਦੇਖੋ ਕੀ ਹੈ। ਆ ਲੜਨ ਨੂੰ ਸ਼ੇਰ ਨਹੀਂ ਆਉਂਦਾ।
ਲੜਨ ਨੂੰ ਤੁਸੀਂ ਚੇਰ ਲੈਂਦੇ, ਮੈਂ ਥੋੜਾ, ਮੈਂ ਤਾਂ ਕੋਈ ਨਹੀਂ ਲੜਦੀ ਹੈਗੀ। ਤੁਸੀਂ ਬਹਾਨੇ ਭਾਲਦੇ ਹੁੰਦੇ ਲੜਨ ਦੇ। ਅਰੇ ਵਾਹ ਜੀ ਵਾਹ, ਗਰਮ ਗਰਮ ਸੂਟ ਲੱਗ ਰਿਹਾ ਜੀ। ਬਿਊਟੀਫੁਲ ਜਿਹਾ। ਓਹੋ, ਨਿਕਲ ਗਿਆ। ਵਾਹ ਜੀ ਵਾਹ, ਬਹੁਤ ਸੋਹਣਾ ਲੱਗ ਰਿਹਾ ਵੀ ਹੈ। ਓ ਵਾਓ, ਵਾਹ ਜੀ ਵਾਹ, ਉਹ ਵੀ ਬੰਦ ਗਲੇ ਦਾ। ਆ ਆ ਕੀ ਹੈ ਬੰਦ ਗਲੇ ਦਾ?
ਮੈਂ ਬੰਦ ਗਲੇ ਤਾਂ ਹੈ ਨਹੀਂ ਤੇਰੇ ਕੋਲ ਕੋਈ।
ਪੂਰੀ ਠੰਡ 'ਚ ਪਊਗਾ ਫਿਰ ਤਾਂ।
ਹਾਂ, ਗਰਮ ਹੈ ਕੱਪੜਾ ਸਾਰਾ।
ਹਾਂ, ਤੇ ਆ ਨਾਲ ਅੱਛਾ ਪਲਾਜੋ ਹੈ। ਵਾਹ ਜੀ ਵਾਹ, thank you, thank you so much.
ਨਾਪ ਤਾਂ ਜੂਗਾ ਨਾ,
ਹਾਂ, ਨਾਪ ਤਾਂ ਖੁੱਲ੍ਹਾ ਹੀ ਲੱਗ ਰਿਹਾ।
ਇਹ ਸਟ੍ਰੈਚੇਬਲ ਹੈ।
ਹਮ, ਨਹੀਂ ਠੀਕ ਹੈ, ਲਾਰਜ ਹੈ ਵੈਸੇ, ਠੀਕ ਹੈ, ਲਾਰਜ ਹੈਗਾ ਪਰ ਸਾਈਜ਼ ਠੀਕ ਹੈ।
ਹਾਂ,
Thank you so much, thank you, thank you.
ਫਿਰ ਮੈਂ ਉਧਰ ਡਿਊਟੀ ਤੋਂ ਉੱਧਰ ਚਲੇ ਗਿਆ ਸੀ।
ਓਏ ਤੂੰ ਓਏ, ਤੈਨੂੰ ਕੀ ਕਹਿੰਦਾ?
ਹਾਂਜੀ, ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਇਹ ਆਏ ਹੈ ਜੀ ਸਾਡੇ ਗੈਸਟ ਅਤੇ ਇਹ ਤਕਰੀਬਨ ਸਾਨੂੰ ਤੀਹ ਸਾਲ ਬਾਅਦ ਕਿਤੇ ਜਾ ਕੇ ਮਿਲੇ ਹੈ। ਇੱਧਰ ਜਿਹੜੇ ਆਹ ਯੈਲੋ ਸੂਟ ਵਾਲੇ ਹੈਗੇ ਆ, ਇਹ ਨਾ Dr.Saab ਦੇ ਸਿਸਟਰ ਲੱਗਦੇ ਹੈ ਔਰ ਉਹ ਸਾਹਮਣੇ ਹੈਗੇ ਆ ਬੈਠੇ ਜਿਨ੍ਹਾਂ ਦੀ ਬੇਟੀ। ਅਸੀਂ ਨਾ ਇਹਨਾਂ ਨੂੰ ਮਿਲ ਕੇ ਇੰਨੇ ਜ਼ਿਆਦਾ ਐਕਸਾਈਟਡ, ਇਮੋਸ਼ਨਲ ਹੋ ਗਏ ਸੀ, ਕਿਉਂਕਿ ਪਹਿਲਾਂ ਸਾਡਾ ਨਾ ਬਹੁਤ ਜ਼ਿਆਦਾ ਵਧੀਆ ਉਹ ਸੀ ਆਪਸ ਵਿੱਚ, ਪਰ ਉਸ ਤੋਂ ਬਾਅਦ ਫਿਰ ਸਾਨੂੰ ਇਹ ਮਿਲੇ ਹੀ ਨਹੀਂ ਹੈਗੇ। ਸਾਨੂੰ ਮਤਲਬ ਪਤਾ ਹੀ ਨਹੀਂ ਸੀ ਵੀ ਕਿੱਥੇ ਰਹਿ ਰਹੇ ਨੇ ਅਤੇ ਇਸ ਕਰਕੇ ਸਾਡਾ ਇਹਨਾਂ ਨਾਲ ਸੰਪਰਕ ਨਹੀਂ ਸੀ ਹੋ ਰਿਹਾ ਸੀ ਕਦੇ। ਅਤੇ ਅਚਾਨਕ ਹੀ ਸਾਨੂੰ ਫਿਰ ਇਹਨਾਂ ਦੇ ਬਾਰੇ ਪਤਾ ਲੱਗਿਆ ਅਤੇ Dr.Saab ਨੇ ਫਿਰ ਇਹਨਾਂ ਦਾ ਨੰਬਰ ਲੈ ਕੇ ਫਿਰ ਅਸੀਂ ਬੁਲਾ ਲਿਆ ਇਹਨਾਂ ਨੂੰ ਵੀ ਆ ਕੇ ਜਾਇਓ। ਅਤੇ ਇਹ ਬਹੁਤ ਹੀ ਜ਼ਿਆਦਾ ਇਮੋਸ਼ਨਲ ਹੋ ਗਏ ਸੀਗੇ, ਬਾ ਬਹੁਤ ਹੀ ਇਮੋਸ਼ਨਲ ਕੁੜੀ ਹੈ ਇਹ। ਨਾਮ ਇਹਨਾਂ ਦਾ ਜਸਵਿੰਦਰ ਕੌਰ ਹੈ, ਜੱਸੂ। ਹੁਣ ਤਾਂ ਇਹ ਨੰਗਲ ਰਹਿੰਦੇ ਆ, ਕਿਉਂਕਿ ਇਹਨਾਂ ਦੇ ਸਹੁਰੇ ਜਿਹੜੇ ਹੈਗੇ ਨੰਗਲ ਆ। ਵੈਸੇ ਇਹਨਾਂ ਦੀ ਮੈਰਿਜ 'ਤੇ ਅਸੀਂ ਆਏ ਜ਼ਰੂਰ ਸੀਗੇ ਉਦੋਂ ਅਤੇ ਪਰ ਉਸ ਤੋਂ ਬਾਅਦ ਨਹੀਂ ਫਿਰ ਅਸੀਂ ਮਿਲੇ ਸੀ, ਸਾਨੂੰ ਪਤਾ ਨਹੀਂ ਸੀਗੇ ਵੀ ਇਹ ਕਿੱਥੇ ਰਹਿੰਦੇ ਨੇ ਨੰਗਲ।
ਲਓ ਜੀ, ਟਾਈਮ ਹੋ ਗਿਆ ਨੌ ਵੱਜ ਕੇ ਦਸ ਮਿੰਟ।
ਸੂਟ ਭਾਬੀ ਦਾ ਬਹੁਤ ਸੋਹਣਾ ਉਹ ਜਿਹੜਾ ਹਨਾ, ਹਾਈ ਨੈਕ ਗਲਾ ਮੈਂ ਵੈਸੇ ਨਹੀਂ ਦੇਖਿਆ।
ਇਹ ਤਾਂ ਹੁਣ ਪਾਇਆ ਸੀ।
ਆ ਜਿਹੜਾ ਨਹੀਂ ਤੁਹਾਨੂੰ ਗਿਫਟ ਦਿੱਤਾ।
ਅੱਛਾ, ਉਹ ਵਾਲਾ।
ਮੈਂ ਦੇ- ਦੇਖਿਆ ਨਹੀਂ, ਹਾਈ ਨੈਕ ਗਲਾ ਨਹੀਂ ਦੇਖਿਆ ਹੈਗਾ।
ਵਾਹ!
ਹਾਈ ਨੈਕ ਹੈ।
ਉਹ ਬਹੁਤ ਸੋਹਣਾ ਲੱਗਦਾ ਵੈਸੇ।
ਲਓ ਜੀ, ਗੱਲ ਇਹ ਹੈ ਵੀ ਜਿਹੜੀ ਕੁੜੀ ਬੈਠੀ ਹੈ ਨਾ, ਇਹ ਕੌਣ ਹੋ ਸਕਦੀ ਹੈ? ਪਰ ਨਹੀਂ, ਸਾਡੀ ਬਹੁਤ ਪਿਆਰੀ ਕੁੜੀ ਹੈ ਇਹ। ਤੇ ਅਸੀਂ ਕਰੀਬ ਤੀਹ ਸਾਲ ਬਾਅਦ ਮਿਲੇ ਹਾਂ। ਸਾਡੀਆਂ ਦਾੜੀਆਂ ਕਾਲੀਆਂ ਸੀਗੀਆਂ, ਵਾਲ ਕਾਲੇ ਸੀ, ਹੁਣ ਸਾਡੇ ਚਿੱਟੀਆਂ ਨੇ, ਤਾਂ ਅਸੀਂ ਮਿਲੇ ਹਾਂ।
ਪਹਿਲਾਂ ਯੰਗ ਸੀ, ਹੁਣ ਬੁੜੇ ਹੋ ਗਏ।
ਪਹਿਲਾਂ ਯੰਗ ਸੀ, ਹੁਣ ਅਸੀਂ ਬੁੱਢੇ ਹੋ ਗਏ ਜੀ। ਨਹੀਂ, ਪਰ ਅਸੀਂ ਇੰਨੇ ਬੁੱਢੇ ਨਹੀਂ ਹੋਏ ਜੀ, ਕੋਈ ਕੋਈ ਗੱਲ।
ਸ਼ੰਮੀ ਪਹਿਲਾਂ ਕਹਿੰਦਾ ਬੁੱਢੇ ਹੋਏ,
ਆਹੋ, ਸ਼ਮੀ ਭਾਜੀ ਕਹਿੰਦੇ ਅਸੀਂ ਬੁੱਢੇ ਨਹੀਂ ਹੋਏ ਕਹਿੰਦੇ।
ਅਸੀਂ ਨਹੀਂ ਬੁੱਢੇ ਹੋਏ ਹੈਗੇ।
ਤੇ ਅਸੀਂ ਬਈ ਹੁਣ ਆਲੇ ਦੁਆਲੇ ਸਾਰੇ ਗੱਲਾਂ ਬਾਤਾਂ ਕਰਕੇ ਹਟੇ ਹਾਂ। ਹੁਣ ਪੈਣ ਦਾ ਟਾਈਮ ਆ ਗਿਆ ਸਾਡਾ ਤੇ ਅਸੀਂ ਬੇਟੀ ਇਹ ਦੁੱਧ ਲੈਣ ਲੱਗੀ ਹੈ, ਦੁੱਧ ਪੀ ਕੇ ਆਰਾਮ ਨਾਲ। ਇੱਧਰ ਭਾਈ ਤੁਹਾਡੀ ਯੂਟਿਊਬਰ
ਕਾਫੀ ਕਾਫੀ ਪੀ ਰਹੇ ਆ।
ਕੌਫੀ ਪੀ ਰਹੀ ਹੈ ਤੇ ਹੁਣ ਅਸੀਂ ਸੌਣਾ। ਮੈਨੂੰ ਲਿਆ ਕੇ ਨਹੀਂ ਦਿੱਤਾ ਕਿਉਂਕਿ ਮੈਂ ਫਿਸ਼ ਖਾਧੀ ਹੈ ਨਾ, ਤੁਹਾਨੂੰ ਦੁੱਧ ਨਹੀਂ ਮਿਲਣਾ। ਤੇ
ਕੌਣ ਆ ਗਿਆ?
ਲਓ ਜੀ, ਡੋਗੀ ਲਈ ਵੀ ਕੋਈ ਬਾਹਰ ਆ ਗਿਆ ਸੀ।
ਉਹੀ ਕੋਈ ਲੰਘਿਆ ਜਾਂਦਾ ਹੋਣਾ।
ਬਾਕੀ ਗੱਲ ਆਪਾਂ ਕੱਲ੍ਹ ਸਵੇਰੇ ਕਰਾਂਗੇ ਗੁ- ਗੁੜੀਆ ਦੇ ਨਾਲ, ਹੁਣ ਲੇਟ ਹੋਏ ਹੋਏ ਆ।
ਇੰਨੀਆਂ ਗੱਲਾਂ ਕਰ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ।
ਇਹ ਕਿਆ ਕਹਿੰਦੀ, ਮੈਂ ਪੁੱਛ ਲਵਾਂ ਪਹਿਲਾਂ।
ਪੁੱਛਣ ਵਾਲੇ ਤਾਂ ਬਹੁਤ ਕੀਤੇ ਹੋਏ।
ਹੋਰ ਕੀ, ਮੈਂ ਕਿਹਾ ਫਿਰ ਵੀ ਨਹੀਂ ਕਈ ਵਾਰ ਨਾ।
ਹੈਲੋ, ਕਾਫੀ ਆਫਿਸ
ਹਾਂਜੀ, ਸਾਡੀ ਗੈਸਟ ਕੁੜੀ ਜਾ ਰਹੀ ਹੈ ਜੀ ਹੁਣ।
ਆਫਿਸ ਨਾ
ਤੇ ਰਾਤੀ ਅਸੀਂ ਬੜੀਆਂ ਗੱਲਾਂ ਮਾਰੀਆਂ ਤੇ ਹੁਣ ਅਸੀਂ ਤਾਂ ਕਿਹਾ ਸੀ ਵੈਸੇ ਰਾਤ ਰਹੋ ਤੁਸੀਂ, ਤੇ ਕਹਿੰਦੇ ਨਹੀਂ, ਮੈਂ ਨਾ ਵੀ ਘਰ ਮੇਰੇ ਸਾਸੂ ਮੰਮਾ ਵੀ ਉਹਨਾਂ ਦਾ ਵੀ ਥੋੜ੍ਹਾ ਦੇਖਣਾ ਹੁੰਦਾ ਏ, ਇਸ ਕਰਕੇ ਹੁਣ ਉਹ ਜਾ ਰਹੇ ਨੇ। Dr.Saab ਚੱਲੇ ਆ ਛੱਡਣ।
ਮੈਂ ਉਧਰ ਹੀ ਹਾਂ। ਨਹੀਂ ਨਹੀਂ,
ਬ੍ਰੇਕਫਾਸਟ ਵਗੈਰਾ ਸਾਡੀ ਹੋ ਗਈ ਹੈ।
ਤੈਨੂੰ ਚ
ਉਹ ਦੇਖੋ, ਜਸਵਿੰਦਰ ਕੌਰ ਜੀ।
ਹੂੰ ਹੂੰ ਮਾਮੀ ਨੂੰ ਮਿਲ ਗਈ ਉੱਥੇ, ਮਾਮੀ ਆਈ ਹੋਈ ਸੀਗੀ। ਕਾਂਟ ਡਿਸਕ੍ਰਾਈਬ ਇਨ ਵਰਡਸ, ਮਤਲਬ ਮੈਂ ਨਹੀਂ ਦੱਸ ਸਕਦੀ ਹੈਗੀ।
ਨਹੀਂ, ਸਾਨੂੰ ਤਾਂ ਆਪ ਬਹੁਤ ਖੁਸ਼ੀ ਹੋਈ ਆ ਤੁ ਤੁਸੀਂ ਮਿਲੇ ਹੈ ਇੰਨੇ ਸਾਲਾਂ ਬਾਅਦ, ਤੀਹ ਸਾਲਾਂ ਬਾਅਦ।
ਤੀਹ ਸਾਲ ਬਾਅਦ, ਤੀਹ ਸਾਲ ਦੇ ਕੋਲ ਇੱਕ ਯੁੱਗ ਦੀ ਐਂਡ ਹੋ ਜਾਂਦਾ ਸੱਚੀ।
ਹਾਂ, ਸਹੀ ਗੱਲ ਆ ਨਾ, ਦੇਖ ਲਓ ਤੀਹ ਸਾਲ ਕਿਤੇ ਥੋੜ੍ਹੇ ਹੁੰਦੇ ਨੇ। ਪਰ ਇੱਦਾਂ ਹੈ ਨਾ, ਫਿਰ ਆਪਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਤੁਸੀਂ ਰਹਿੰਦੇ ਕਿੱਥੇ ਹੋ ਹੈ ਨਾ, ਕੁਛ ਵੀ ਨਹੀਂ ਸੀ ਪਤਾ ਹੈਗਾ ਸੀ।
ਕਿੱਥੇ ਹੋ? ਹਾਂ,
ਅਤੇ ਨਹੀਂ ਫਿਰ ਆਪਾਂ ਹੁਣ ਇੱਥੇ ਇੰਨੇ ਸਾਲ ਦੇ ਇੱਥੇ ਰਹਿੰਦੇ ਹਾਂ, ਮਿਲਦੇ ਜੁਲਦੇ।
ਨਹੀਂ ਤਾਂ ਫਿਰ ਮੇਰੇ ਮੰਮੀ ਨੂੰ ਵੀ ਮਿਲ ਲੈਣਾ ਸੀਗਾ। ਮੈਨੂੰ ਸਮਝ ਪਤਾ ਹੁੰਦਾ ਨਾ, ਮਾੜਾ ਮੋਟਾ ਆਈਡੀਆ ਵੀ ਹੁੰਦਾ ਹੈਗਾ।
ਹਾਂ।
ਤਾਂ ਮੰਮੀ ਤਾਂ ਹੁਣ ਪੂਰੀ ਹੋਈ ਹੈ।
ਹੂੰ। ਮੈਂ ਵੀ ਇਹਨਾਂ ਨੂੰ ਪੁੱਛਦੀ ਹੁੰਦੀ ਸੀ, ਮੈਂ ਕਿਹਾ ਦੇਖੀ ਉਹਨਾਂ ਦਾ ਪਤਾ ਹੀ ਨਹੀਂ ਹੈਗਾ ਹੈ ਨਾ ਵੀ ਇੱਥੇ ਰਹਿੰਦੇ ਤਾਂ ਚੰਡੀਗੜ੍ਹ ਹੁੰਦੇ ਸੀਗੇ, ਕਹਿੰਦੇ ਪਤਾ ਹੀ ਨਹੀਂ ਹੁਣ ਉਹ ਰਹਿੰਦੇ ਕਿੱਥੇ ਨੇ।
ਹੂੰ ਉਦੋਂ ਫਿਰ ਚੰਡੀਗੜ੍ਹ ਤਾਂ ਫਿਰ ਉਦੋਂ ਮਕਾਨ ਛੱਡਣਾ ਪਿਆ ਨਾ, ਜਦੋਂ ਬ੍ਰਦਰ ਨੂੰ ਜੌਬ ਮਿਲ ਗਈ ਸੀਗੀ, ਫਿਰ ਉਹ ਤਾਂ ਮਕਾਨ ਛੱਡਣਾ ਪੈਣਾ ਸੀਗਾ।
ਹੂੰ। ਚਲੋ
ਲਓ ਭਾਈ, ਅਸੀਂ ਚੱਲੇ ਹਾਂ ਹੁਣ ਤਰਤਾਲੀ ਚ।
ਠੀਕ ਹੈ।
ਤਰਤਾਲੀ ਚਲੇ ਆ।
ਬੇਟੀ ਨੂੰ ਕਹਿ ਦਿਓ ਹੈ ਨਾ, ਚੱਲ ਆ ਜਾ ਕਰੂਗੀ ਇੱਥੇ।
ਹਾਂ,
ਨਹੀਂ, ਮੈਂ ਉਹਨੂੰ ਸਵੇਰੇ ਮੈਸੇਜ ਲਾਤਾ, ਮੈਂ ਕਿਹਾ ਜੇ ਫਿਰ ਤੇਰੇ ਮਾਮੇ ਨਾਲ ਤੇਰੀ ਲੜਾਈ ਹੋ ਜਾਣੀ। ਕਹਿੰਦੀ ਮੈਂ ਲੜਾਈ ਕਰਨੀ ਨਹੀਂ, ਮੈਂ ਪਹਿਲੇ ਪਹੁੰਚ ਜਾਣਾ।
ਤੇ ਰਾਤ ਮੈਂ ਕਿਹਾ ਸੀ ਨਾ ਵੀ ਕੱਲ੍ਹ ਨੂੰ ਦੱਸਿਆ ਕਿ ਕੁੜੀ ਕੌਣ ਆ ਇਹ।
ਸਹੀ ਗੱਲ ਹੈ। ਹੂੰ।
ਮੈਂ ਇਹ ਜੱਸੀ ਭਾਈ, ਜੱਸੀ ਉਰਫ ਜੱਸੂ ਉਰਫ ਜਸਵਿੰਦਰ ਕੌਰ।
ਹਾਂ। ਹਾਂ।
ਫਰੋਮ ਨੰਗਲ ਸਪੈਕਸ ਤਾਂ।
ਹਾਂ, ਫਰੋਮ ਨੰਗਲ। ਪਰ ਅਸੀਂ ਚੰਡੀਗੜ੍ਹ 'ਚ ਇਕੱਠੇ ਹੋਏ ਸੀਗੇ, ਨੰਗਲ ਤਾਂ ਨਹੀਂ ਇਕੱਠੇ ਹੋਏ। ਅਸੀਂ ਹੁਣ ਜਾਵਾਂਗੇ ਇਹਨਾਂ ਕੋਲੇ। ਬਹੁਤ ਪਿਆਰ ਆਇਆ, ਬਹੁਤ ਜ਼ਿਆਦਾ ਦਿਲ ਖੁਸ਼ ਹੋਇਆ।
ਹੂੰ।
ਰਾਤ ਰੱਜ ਕੇ ਗੱਲਾਂ ਕੀਤੀਆਂ, ਪਰ ਰੱਜੇ ਤਾਂ ਨਹੀਂ ਹੈਗੇ, ਨਹੀਂ ਇਹ ਨਹੀਂ ਕਹਿ ਸਕਦਾ ਰੱਜ ਗਏ। ਅਜੇ ਬਹੁਤ ਜੂਨ ਨੇ, ਉਹ ਵੀ ਕਰਾਂਗੇ, ਹਨਾ।
ਹਾਂ, ਹੁਣ ਪਿੰਡ ਜਾ, ਹੁਣ ਪਿੰਡ ਲੈ ਕੇ ਚੱਲਾਂਗੇ, ਪਿੰਡ ਜਾਵਾਂਗੇ।
ਹਾਂ, ਹੁਣ ਪਿੰਡ ਜਾਵਾਂਗੇ, ਕਰਾਂਗੇ।
ਠੀਕ ਠੀਕ ਹੈ।
ਹੂੰ।
ਇਹ ਸਾਡੀ ਧੀ ਆ, ਇਹ ਸਾਡੀ ਭੈਣ ਆ।
ਇਹ ਸਾਨੂੰ ਗੁੜ ਦਿੱਤਾ ਇਹਨਾਂ ਨੇ, ਜਿਹੜਾ ਬੇਸ਼ੁਮਾਰ ਕੀਮਤੀ ਇੱਥੇ ਮਿਲਦਾ ਨਹੀਂ ਹੈ।
ਹਾਂ। ਚਲੋ ਕੋਈ ਨਹੀਂ, ਅਸੀਂ ਆਵਾਂਗੇ ਹੈ ਨਾ।
ਚਲੋ ਠੀਕ ਹੈ, ਓਕੇ।
ਹਮ, ਫੇਰ ਗੇੜਾ ਲੱਗਿਆ ਤੁਹਾਡਾ, ਆ ਜਿਓ।
ਹਾਂ, ਜ਼ਰੂਰ ਜ਼ਰੂਰ।
ਚਲੋ ਅਸੀਂ ਪ੍ਰੀਤੀ ਉਹਨਾਂ ਨੂੰ ਨਾਲ ਲੈ ਕੇ ਆਵਾਂਗੇ।
ਹਾਂ। ਪਹਿਲਾਂ
ਬਿਲਕੁਲ ਬਿਲਕੁਲ, ਲੈ ਕੇ ਆਈਓ।
ਪਹਿਲਾਂ
ਫਨੀਸ਼ ਵੀ ਬਹੁਤ ਵਧੀਆ ਮੁੰਡਾ, ਬਹੁਤ ਵਧੀਆ, ਬਹੁਤ ਨਾਈਸ।
ਜਦ ਵੀ ਇੱਧਰ ਨੂੰ ਗੇੜਾ ਲੱਗਿਆ, ਫੇਰ ਆ ਜਿਓ।
ਹਾਂ, ਜ਼ਰੂਰ ਜ਼ਰੂਰ, ਗੇੜਾ ਤਾਂ ਮੇਰਾ ਚੰਡੀਗੜ੍ਹ ਤਾਂ ਲੱਗਦਾ ਹੀ ਰਹਿੰਦਾ ਹੈ ਨਾ।
ਹਾਂ।
ਹੂੰ ਨਾ, ਮੈਨੂੰ ਫੋਨ ਕਰਤਾ, ਜਿੱਥੇ ਮਰਜ਼ੀ ਖੜ ਕੇ ਕਰਤਾ, ਮੈਂ ਆਪ ਹੀ ਲੈ ਜਾਂਦਾ।
ਹਾਂ, ਬਸ ਫਿਰ ਆ ਜਿਆ ਕਰੋ। ਹਾਂ, ਉੱਥੋਂ ਹੀ ਲੈ ਜਾ ਲੈ ਆਉਣਗੇ।
ਇਹ ਤਾਂ ਇਹ ਨਹੀਂ ਤੁਹਾਨੂੰ ਵਰੀ ਕਰਦੀ ਗੱਲ ਵੀ ਮੈਂ ਕਿੱਥੇ ਤਰਤਾਲੀ ਚ ਉਤਰੀ ਆ, ਕਿੱਥੇ ਉਤਰੀ ਆ।
ਹਾਂ।
ਮੈਂ ਨੇੜੇ ਹੀ ਹੁੰਦਾ ਇੱਥੇ ਤਕਰੀਬਨ, ਬੜਾ ਟਾਈਮ ਨਹੀਂ ਲੱਗਦਾ ਹੈਗਾ।
ਜਦੇ ਜਾ ਕੇ ਲੈ ਆਇਆ ਕਰਨਗੇ।
ਚਲੋ ਠੀਕ ਹੈ ਜੀ, thank you.
Okay.